ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਬਿਰਾਜਮਾਨ ਦਸੇ ਪਾਤਸ਼ਾਹਾਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੇ ਸਮੂਹ ਸੰਗਤ ਬੁਲਾਓ ਜੀ waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਸੀਂ ਉਸ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਇਕੱਠੇ ਹੋਏ ਹਾਂ, ਭਾਈ ਪਿਆਰਾ ਸਿੰਘ ਅਤੇ ਬੀਬੀ ਭਰਪੂਰ ਕੌਰ, ਵੀਰ ਅਮਰ ਸਿੰਘ ਅਤੇ ਬਾਬਾ ਸ਼ਮਸ਼ੇਰ ਸਿੰਘ ਜੀ, ਜਿਨ੍ਹਾਂ ਨੇ ਸਾਡੇ ਇਲਾਕੇ ਦੀ ਅਣਖ ਨੂੰ ਬਰਕਰਾਰ ਰੱਖਿਆ। ਇਸ ਇਲਾਕੇ ਦੇ ਵਿੱਚੋਂ ਮਤਲਬ ਜਦੋਂ ਭਵਾਨੀਗੜ੍ਹ ਬਹੁਤ ਜ਼ੁਲਮ ਕਰ ਰਿਹਾ ਸੀ ਸੋਢਾ, ਉਹਨਾਂ ਨੇ ਜ਼ੁਲਮ ਕਰਨਾ ਸ਼ੁਰੂ ਕਰਿਆ। ਇੱਥੇ ਨਸ਼ੇ ਵਿਕਾਉਣ ਲੱਗੇ ਹੋ, ਜਿਹੜਾ ਭੁੱਕੀ ਦਾ ਨਸ਼ਾ ਆਇਆ ਨਾ, ਇਹ ਸੋਢਾ ਵਿਕਾਉਣ ਲੱਗਿਆ ਸੀ ਵੀ ਇੱਥੇ ਜਿਹੜੇ ਸਿੰਘ ਨੇ ਉਹ ਅੰਮ੍ਰਿਤ ਛਕਾਉਂਦੇ ਨੇ, ਦਾਜ ਦਹੇਜ ਤੋਂ ਜਿਹੜੇ ਧੀਆਂ ਭੈਣਾਂ ਨੂੰ ਤੰਗ ਕਰਦੇ ਨੇ ਲੋਕ, ਉਹਨਾਂ ਦੀ ਮਦਦ ਕਰਦੇ ਨੇ, ਸਮਾਜ ਦਾ ਸੁਧਾਰ ਕਰਦੇ ਨੇ। ਪਰ ਇੱਥੇ ਜਿਹੜਾ ਨਸ਼ੇ ਦਾ ਹੜ੍ਹ ਵਗਿਆ, ਜਿਹੜੇ ਕੁਝ ਲੋਕ ਅੱਗੇ ਚੋਰੀਆਂ ਕਰਦੇ ਤੇ ਉਹ ਚੋਰਾਂ ਨੂੰ ਕਿਹਾ ਚੋਰੀਆਂ ਦਾ ਧੰਦਾ ਛੱਡ ਕੇ, ਸਾਡੇ ਆਮ ਲੋਕਾਂ ਨੂੰ ਪਤਾ ਹੈ, ਉਹ ਆਪ ਵੀ ਮੰਨਦੇ ਨੇ ਵੀ ਤੁਸੀਂ ਚੋਰੀਆਂ ਦਾ ਧੰਦਾ ਛੱਡੋ, ਇੱਥੇ ਨਸ਼ਿਆਂ ਦਾ ਵਪਾਰ ਸ਼ੁਰੂ ਕਰੋ। ਉਦੋਂ ਭੁੱਕੀ ਦਾ ਗਲਾਸ 10 ਰੁਪਈਏ ਦਾ ਆਉਂਦਾ ਹੁੰਦਾ ਸੀ ਜਦ ਲੋਕ ਲੈ ਕੇ ਆਉਂਦੇ ਹੁੰਦੇ ਸੀ। ਪਰ ਸਾਡੀ ਜਨਤਾ ਨੇ ਜਿਹੜਾ ਗੁਰੂ ਦਾ ਕੰਸੈਪਟ ਸੀ ਉਹ ਲਾਗੂ ਨਹੀਂ ਕਰਿਆ ਬਹੁਤ, ਪਰ ਨਸ਼ਾ ਹਰੇਕ ਘਰ ਤੱਕ ਉਹਨਾਂ ਨੇ ਪਹੁੰਚਾਤਾ। ਸਾਡੇ ਲੋਕ ਨਸ਼ਿਆਂ 'ਤੇ ਇੰਨੇ ਲੱਗ ਗਏ, ਜਿਨ੍ਹਾਂ ਲਈ ਸਾਡੀਆਂ ਇੰਨੀਆਂ ਸ਼ਹਾਦਤਾਂ ਹੋਈਆਂ ਨੌਜਵਾਨਾਂ ਦੀਆਂ, ਸਾਡੀਆਂ ਭੈਣਾਂ ਦੀਆਂ, ਭਰਾਵਾਂ ਦੀਆਂ। ਅੱਜ ਦੇਖ ਲਓ ਆਪਾਂ ਇੰਨੇ ਕੁਰਬਾਨੀ ਵਾਲੇ ਸਿੰਘਾਂ ਨੂੰ ਸਨਮਾਨਿਤ ਕਰਨਾ ਤਾਂ ਸਾਡੇ ਮੈਨੂੰ ਲੱਗਦਾ ਵੀ ਬੀਬੀਆਂ ਨੇ ਜਿਹੜੀਆਂ ਚੜ੍ਹਦੀ ਕਲਾ ਵਾਲੀਆਂ ਨੇ ਉਹੀ ਪਹੁੰਚੀਆਂ ਨੇ। ਇੱਕ ਸ਼ਹੀਦਾਂ ਦਾ ਪ੍ਰੋਗਰਾਮ ਹੋਵੇ ਪਰ ਲੋਕ ਘਰਾਂ 'ਚ ਬੈਠੇ ਨੇ, ਜਿਨ੍ਹਾਂ ਲਈ ਉਹ ਜੂਝਦੇ ਸ਼ਹੀਦੀਆਂ ਦੇ ਗਏ। ਪਰ ਜਿਹੜਾ ਉਹ ਧਾੜਵੀਆਂ ਦੇ ਪ੍ਰੋਗਰਾਮ ਦਿੱਤੇ ਹੋਏ ਨੇ, ਅੱਜ ਪੰਚਾਇਤਾਂ ਗ੍ਰਾਂਟਾਂ ਲੈ ਰਹੀਆਂ ਨੇ, MLA ਗ੍ਰਾਂਟਾਂ ਦੇ ਰਹੇ ਨੇ, ਪਿੰਡ ਦੀਆਂ ਨੌਜਵਾਨ ਲੜਕੀਆਂ ਉੱਥੇ ਉਹਨਾਂ ਦੇ ਸ਼ੋਲੇ ਗਾਉਂਦੀਆਂ ਫਿਰਦੀਆਂ ਨੇ ਵੀ ਤੀਆਂ ਨੂੰ ਬਣਾਉਣ ਵਾਲਿਆ ਤੇਰਾ ਹੋਵੇ ਸੁਰਗ 'ਚ ਵਾਸਾ। ਜਾਣੀ ਕਿ ਉਹ ਪ੍ਰੋਗਰਾਮ ਔਰੰਗਜ਼ੇਬ ਹੋਰਾਂ ਨੇ ਦਿੱਤੇ ਹੋਏ ਨੇ।
ਆਰਕੈਸਟਰਾ ਬੇਅੰਤ ਸਰਕਾਰ ਦੀ ਦੇਣ ਹੈ ਅਤੇ ਨਸ਼ਾ, ਉਹਨਾਂ ਨੂੰ ਤਾਂ ਲੋਕਾਂ ਨੇ ਬਹੁਤ ਅਪਣਾ ਲਿਆ ਬੇਸਮਝੀ ਕਾਰਨ। ਉਹ ਲੋਕਾਂ ਨੂੰ ਜਗਾਉਣ ਦੀ ਲੋੜ ਹੈ। ਅੱਜ ਆਪਾਂ ਨੂੰ ਜਿਵੇਂ ਆਪਣੇ ਸਾਥੀਆਂ ਨੇ, ਆਪਣੇ ਭਾਈਆਂ ਨੇ ਕੁਰਬਾਨੀਆਂ, ਜਾਨਾਂ ਵੀ ਕੁਰਬਾਨ ਕਰ ਦਿੱਤੀਆਂ, ਪਰ ਅਸੀਂ ਆਪਣੇ ਪਰਿਵਾਰਾਂ 'ਚ, ਆਪਣੇ ਰਿਸ਼ਤੇਦਾਰਾਂ 'ਚ ਉਹ ਪ੍ਰੋਗਰਾਮਾਂ ਤੋਂ ਆਪਣੇ ਬੱਚਿਆਂ ਨੂੰ ਸੁਚੇਤ ਵੀ ਕਰੀਏ। ਉਸ ਪ੍ਰੋਗਰਾਮਾਂ 'ਤੇ ਬਹੁਤ ਵੱਡੀਆਂ ਗਿਣਤੀਆਂ 'ਚ ਲੋਕ ਜਾਂਦੇ ਨੇ। ਜਿੱਥੇ ਵੀ ਗੁਰਮਤਿ ਦਾ ਸਮਾਗਮ ਹੁੰਦਾ ਹੈ ਜਾਂ ਸ਼ਹੀਦਾਂ ਦੀ ਗੱਲ ਚੱਲਦੀ ਹੈ, ਉਹ ਨੌਜਵਾਨ ਯੂਥ ਨੂੰ ਉੱਥੇ ਸਾਨੂੰ ਲੈ ਕੇ ਆਉਣਾ ਚਾਹੀਦਾ ਵੱਧ ਤੋਂ ਵੱਧ, ਤਾਂ ਕਿ ਉਹ ਸਾਡੇ ਵਿਰਸੇ ਤੋਂ ਜਾਣੂ ਹੋ ਸਕਣ। ਪਰ ਜੇ ਅੱਜ ਕਿਸੇ ਨੂੰ ਪੁੱਛੀਦਾ ਵੀ ਭਾਈ ਤੀਆਂ ਇਹ ਤੁਸੀਂ ਕਿਉਂ ਲਾਉਂਦੇ ਹੋ, ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ। ਇਹ ਰੱਖੜੀਆਂ ਦਾ ਤਿਉਹਾਰ, ਤੀਆਂ ਦਾ ਤਿਉਹਾਰ, ਕਰੂਆਂ ਦਾ ਤਿਉਹਾਰ, ਇਹ ਸਾਡੇ ਸਿੱਖ ਪੰਥ ਦਾ ਹੈ ਹੀ ਨਹੀਂ। ਪਰ ਉਹ ਸਾਡੇ ਪ੍ਰਫੁੱਲਤ ਨੇ, ਸਾਡੀ ਨੌਜਵਾਨ ਪੀੜ੍ਹੀ ਉੱਧਰ ਨੂੰ ਤੁਰੀ ਜਾ ਰਹੀ ਹੈ ਜਿੱਧਰਲੇ ਪਾਸੇ ਸਾਡੇ ਜੁਝਾਰੂਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਗਾਇਆ, ਉੱਧਰਲੇ ਪਾਸੇ ਲੋਕ ਘੱਟ ਧਿਆਨ ਦੇ ਰਹੇ ਨੇ। ਇਹਦੇ ਲਈ ਪ੍ਰਚਾਰ ਵੀ ਬਹੁਤ ਹੋ ਰਿਹਾ ਹੈ, ਪਰ ਸਾਡੇ ਕੋਲ ਲੀਡਰਾਂ ਦੀ ਬਿਲਕੁਲ ਗਿਣਤੀ ਬਹੁਤ ਹੈ। ਲੀਡਰਾਂ ਨੇ ਵੀ ਕੌਮ ਨੂੰ ਚੰਗੀ ਤਰ੍ਹਾਂ ਸੰਭਾਲਿਆ ਨਹੀਂ ਹੈਗਾ। ਕੋਈ ਲੀਡਰ ਜਾਂਦਾ ਡੇਰੇ ਨੂੰ ਮਤਲਬ ਹਾਈਲਾਈਟ ਕਰਿਆ ਆਉਂਦਾ, ਕੋਈ ਜਾਂਦਾ ਬਾਦਲ ਦੀ ਸਟੇਜ ਨੂੰ। ਅੱਜ ਤਾਂ ਸਾਡੇ ਬੰਦੀ ਸਿੰਘ ਵੀ ਲਾ ਲਾ ਇੱਕ ਮਤਲਬ ਉਹ ਵੀ ਬਾਦਲ ਦੀ ਸੋਹਲੇ ਗਾਉਣਾ ਸ਼ੁਰੂ ਕਰਤੇ। ਵੀ ਸਾਡੀ ਜਿਹੜੀ ਕੌਮ ਹੈ, ਇਹਨਾਂ ਨੂੰ ਇਕੱਠਾ ਕਰਨਾ ਤੇ ਲੀਡਰਾਂ ਨੇ, ਲੀਡਰ ਦੀ ਘਾਟ ਕਰਕੇ ਆਪਾਂ ਮਾਰ ਖਾਈ ਜਾ ਰਹੇ ਹਾਂ। ਕੁਰਬਾਨੀਆਂ ਦੇਣ ਤੋਂ ਲੋਕ ਅੱਜ ਵੀ ਘੱਟ ਨਹੀਂ ਹੈਗੇ। ਦੇਖ, ਚਾਹੇ ਪੰਜਾਬ ਪੁਲਿਸ ਦੀ ਡਿਊਟੀ ਕਰਦੀ ਸੀ ਬੀਬੀ, ਉਹਨੇ ਮਤਲਬ ਮੂੰਹ ਤੇ ਮਾਰਿਆ ਰੱਖ ਕੇ ਚਪੇੜਾ ਕੰਗਣਾ ਦੇ। ਸਾਨੂੰ ਵੱਧ ਤੋਂ ਵੱਧ ਭਾਈ ਗੁਰਸਿੱਖਾਂ ਦੇ ਸਮਾਗਮਾਂ 'ਚ ਪਹੁੰਚਿਆ ਕਰੀਏ ਤੇ ਹੋਰਾਂ ਨੂੰ ਜਗਾਇਆ ਕਰੀਏ। ਜਦੋਂ ਘਰ ਘਰ ਜਾਂਦੇ ਆਂਗੇ ਸ਼ਹੀਦ ਸਿੰਘਾਂ ਦੇ, ਤਾਂ ਮੈਂ ਖੇਮ ਸਿੰਘ ਦੇ ਵੀ ਘਰੇ ਗਿਆ, ਹੁਣ ਬਹੁਤ ਦੇ ਗਿਆ। ਉੱਥੇ ਭਾਈ ਸੁੱਖਾ ਸਿੰਘ ਸੁੱਖੇ ਜਿੰਦੇ ਦੇ ਘਰਾਂ ਗਿਆ, ਤਾਂ ਉੱਥੇ ਜਦ ਗੱਲ ਚੱਲਦੀ ਹੈ ਤਾਂ ਸਾਡੇ ਲੀਡਰ ਨਾ ਕੋਈ ਬਾਬੇ ਉਸ ਘਰਾਂ ਤੱਕ ਉਹਨਾਂ ਦਾ ਪਤਾ ਵੀ ਨਹੀਂ ਲੈਣ ਗਏ ਹੈਗੇ। ਜਿਨ੍ਹਾਂ ਨੇ ਜਿਹੜੀਆਂ ਕੁਰਬਾਨੀਆਂ ਕਰੀਆਂ ਨੇ, ਉਹਨਾਂ ਦੀ ਸਾਰ ਸਾਨੂੰ ਜ਼ਰੂਰ ਲੈਣੀ ਚਾਹੀਦੀ ਹੈ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ। ਜਿਹੜੀ ਕੌਮ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀ ਆ, ਉਹ ਇਤਿਹਾਸ ਤੋਂ ਦੁਨੀਆ ਦੇ ਚੋਂ ਇੱਕ ਦਿਨ ਖਤਮ ਹੋ ਜਾਂਦੀ ਹੈ। ਇਹਨਾਂ ਨੂੰ ਯਾਦ ਰੱਖੀਏ। ਜ਼ਿਆਦਾ ਮੈਂ ਟਾਈਮ ਨਹੀਂ ਲੈਣਾ। ਭਾਈ ਸਾਹਿਬ ਬੈਠੇ ਨੇ ਬਿੱਟੂ ਜੀ, ਅਸੀਂ ਜੇਲ੍ਹ 'ਚ ਇਹਨਾਂ ਲਵੇ ਮਾਝੀ ਤੋਂ ਲੰਗਰ ਵੀ ਲੈ ਕੇ ਜਾਂਦੇ, ਉੱਥੇ ਮਿਲ ਕੇ ਵੀ ਸ਼ਿੰਦੀ ਤੀ ਮੇਰਾ ਸਾਥੀ, ਉਹਦੇ ਵੀ ਬਾਂਹ 'ਚ ਗੋਲੀ ਲੱਗੀ ਸੀ।
ਪੁਲਿਸ ਪਿੰਡੋਂ ਚੱਕ ਕੇ ਲੈ ਗਈ ਉਹਨੂੰ। ਤੇ ਜਾਂ ਭਾਈ ਗੁਰਦੇਵ ਸਿੰਘ ਕੌਂਕੇ ਉਸ ਜੇਲ੍ਹ 'ਚ ਆਇਆ, ਉਹਨਾਂ ਨੇ ਸਿਰਫ ਇੰਨੀ ਗੱਲ ਕਹੀ ਸੀ ਵੀ ਸਾਨੂੰ ਉਹਨਾਂ ਨੂੰ ਮਿਲਿਆ ਦਿਓ, ਅਸੀਂ ਉਹਨਾਂ ਨੂੰ ਮਿਲਣਾ। ਕਹਿੰਦੇ ਵੀ ਨਹੀਂ ਮਿਲ ਲੈਣਾ। ਉਹਨਾਂ ਨੇ ਮਤਲਬ ਇੱਕ ਰੋਸ ਧਰਨਾ ਲਾ ਕੇ ਬਸ ਨਾਅਰੇ ਲਾਤੇ, ਅੰਦਰ ਬੈਠਿਆਂ ਸੀ ਉਹਨਾਂ 'ਤੇ ਗੋਲੀ ਚਲਾਈ ਸੀ, ਉੱਥੇ 4 ਸਿੰਘ ਸ਼ਹੀਦ ਹੋ ਗਏ ਅਤੇ ਸੁਖਵਿੰਦਰ ਸਿੰਘ ਸਿੰਧੀ ਦੇ ਵਿਚਾਰੇ ਦੇ ਬਾਂਹ 'ਚ ਲੱਗੀ ਸੀ ਗੋਲੀ। ਉਹ ਸਾਰੀ ਉਮਰ ਅਸੀਂ ਇਕੱਠੇ ਹੀ ਰਹੇ ਹਾਂ। ਸਾਰੇ ਸਿੰਘ ਸ਼ਹੀਦ ਜਿਹੜੇ ਸ਼ਹੀਦ ਹੋ ਗਏ, ਆਉਂਦੇ ਜਾਂਦੇ ਰਹੇ ਉੱਥੇ, ਬੜੇ ਚੜ੍ਹਦੀ ਕਲਾ ਵਾਲੇ, ਤੇ ਉਹਨਾਂ ਤੋਂ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਤਰੀਕਾ ਉਹਨਾਂ ਤੋਂ ਮਿਲਿਆ। ਜਿਹੜਾ ਯੂਥ ਆਰਕੈਸਟਰਾਂ 'ਤੇ ਫਿਰਦਾ, ਨੱਚਦੇ ਫਿਰਦੇ ਨੇ ਸਾਡੇ ਬੱਚੇ, ਉੱਥੋਂ ਹੀ ਕੋਈ ਚਿੱਟੇ 'ਤੇ ਲੱਗ ਗਿਆ, ਕੋਈ ਕਾਸੇ 'ਤੇ ਲੱਗ ਗਿਆ। ਪਹਿਲਾਂ ਗੋਲੀ ਨਾਲ ਮਾਰਦੇ ਤੇ ਹੁਣ ਸਾਨੂੰ ਨਸ਼ਿਆਂ ਨਾਲ ਮਾਰ ਰਹੇ ਨੇ। ਪਰ ਕਈ ਸਾਡੇ ਪੱਗਾਂ ਬੰਨ੍ਹੀਆਂ ਹੋਈਆਂ ਹੁੰਦੀਆਂ ਨੇ, ਗਾਤਰੇ ਪਾਏ ਹੋਏ ਹੁੰਦੇ ਨੇ, ਕਈ ਬੀਬੀਆਂ ਵੀ ਜਾ ਕੇ ਆਰਕੈਸਟਰੇ ਮੂਹਰੇ ਨੱਚਦੀਆਂ ਹੁੰਦੀਆਂ ਨੇ। ਭਾਈ ਆਪਣਾ ਪ੍ਰੋਗਰਾਮ ਨਹੀਂ ਹੈਗਾ, ਆਪਣਾ ਪ੍ਰੋਗਰਾਮ ਆਪਣੇ ਗੁਰੂ ਨੇ ਜੋ ਆਪਾਂ ਨੂੰ ਰਹਿਤ ਮਰਿਆਦਾ ਦਿੱਤੀ ਹੈ, ਇਹਦੇ ਪਿੱਛੇ ਇੰਨੀਆਂ ਕੁਰਬਾਨੀਆਂ ਹੋਈਆਂ ਨੇ, ਸਾਨੂੰ ਸਾਡੇ ਹੱਕਾਂ ਦੀ ਰਾਖੀ ਕਰਨ ਲਈ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਹੜਾ ਪ੍ਰੋਗਰਾਮ ਦਿੱਤਾ ਸੀ, ਸਾਡੇ ਅਣਖ ਨੂੰ ਰੱਖਣ ਲਈ ਉਹ ਦਿੱਤਾ ਸੀ। ਪਰ ਉਹਨਾਂ ਨੂੰ ਜਿਹੜਾ ਕੋਈ ਸਾਨੂੰ ਜਗਾਉਣ ਲਈ ਉੱਠਦਾ ਉਹ ਅੱਤਵਾਦੀ ਹੈ। ਮਾੜੇ ਤੋਂ ਮਾੜੇ ਜਿੰਨੇ ਮਰਜ਼ੀ ਕੰਮ ਕਰ ਲਓ, ਉਹ ਮਤਲਬ ਉਹਨਾਂ ਦਾ ਮੈਂਬਰ ਹੈ ਜਿਹੜਾ ਸਾਡੇ ਇੱਥੇ ਵਿਗਾੜੂਗਾ ਲੋਕਾਂ ਨੂੰ। ਸੋ ਮੈਂ ਜ਼ਿਆਦਾ ਸਮਾਂ ਲੈ ਲਿਆ ਥੋੜ੍ਹਾ ਜਿਹਾ, ਖਿਮਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।